ਪਤੀ ਪਤਨੀ ਜਿਹੜੇ ਨੇ ਤਸਵੀਰਾਂ 'ਚ ਨਜ਼ਰ ਜ਼ਰੂਰ ਆ ਰਹੇ ਨੇ, ਤਾਂ ਬੇਹੱਦ ਖੌਫਨਾਕ ਮੰਜ਼ਰ ਇਹਨਾਂ ਦੇ ਘਰ ਦਾ ਬਣਿਆ ਹੋਇਆ। ਬਹੁਤ ਖੌਫਨਾਕ ਮੰਜ਼ਰ ਹੈ ਇਹ ਬਹੁਤ। ਤਾਂ ਖੇਤ ਮਕਾਨ ਦਰਿਆ ਦਾ ਰੂਪ ਧਾਰ ਚੁੱਕੇ ਨੇ।
ਇੱਦਾਂ ਦਾ ਘਰ ਦੇਖ ਕੇ, ਚੰਗਾ ਭਲਾ ਘਰ ਬਣਾਇਆ ਸੀ, ਮਿਹਨਤ ਕਰਕੇ ਬਣਾਇਆ ਸੀ, ਹੁਣ ਕੀ ਕਰੀਏ, ਹੁਣ ਮਜਬੂਰੀ ਆ।
ਹੂੰ ਹੂੰ ਅੱਛਾ, ਪੈਲੀ ਕਿੰਨੀ ਸੀਗੀ ਬਾਈ?
ਕਿ ਪਹਿਲੀ ਕਿੱਲਾ ਡੇਢ ਹੀ ਸਾਡੀ।
ਸਾਰੀ?
ਨਹੀਂ, ਇੱਧਰ ਖਰਾਬ ਹੋ ਗਈ ਹੈ, ਝੋਨਾ ਖਰਾਬ ਹੋ ਗਿਆ।
ਸਰ।
ਹਾਂਜੀ, ਕੁਦਰਤ ਦੀ ਮਾਰ ਪੈ ਗਈ ਹੈ। ਤੇ
ਪਰ ਚਿਹਰੇ ਤੇ ਮੁਸਕਾਨ ਹੈ ਭਰਾ।
ਕੀ ਕਰੀਏ ਵੀਰ, ਹੁਣ ਨਾ ਰੋਇਆ ਵੀ ਨਹੀਂ ਜਾਂਦਾ।
ਹਾਂ, ਇੱਥੇ ਇੱਥੇ ਤੱਕ ਪਾਣੀ ਸੀਗਾ। ਦਲੇਰੇ ਦਿਖਾਓ।
ਇਹ ਵੀ ਕੋਈ ਸਿੰਘ ਵੀਰ ਪਿਆ ਮੰਜੇ ਦੇ ਕੇ ਗਏ ਲੰਮੇ ਪੈਣ ਨੂੰ, ਸਾਡੇ ਕੋਲ ਤਾਂ ਮੰਜੇ ਵੀ ਨਹੀਂ ਬਚੇ। ਕੱਪੜੇ ਦੇ ਕੇ ਗਏ, ਜਿਹੜੇ ਕੱਪੜੇ ਪਏ ਸੀ ਉਹੋ ਹੀ ਰਹਿ ਗਏ ਸੀ ਬਾਹਰ।
ਕੁਦਰਤੀ ਮਾਰ ਤੋਂ ਬਾਅਦ ਦੀਆਂ ਤਸਵੀਰਾਂ ਨੇ। ਪਤੀ ਪਤਨੀ ਜਿਹੜੇ ਨੇ ਤਸਵੀਰਾਂ 'ਚ ਨਜ਼ਰ ਜ਼ਰੂਰ ਆ ਰਹੇ ਨੇ, ਪਰ ਅਗਰ ਤੁਸੀਂ ਇਹਨਾਂ ਦੇ ਘਰ ਦੀ ਤਰਾਸਦੀ ਦੇਖੋ ਤਾਂ ਬੇਹੱਦ ਖੌਫਨਾਕ ਮੰਜ਼ਰ ਇਹਨਾਂ ਦੇ ਘਰ ਦਾ ਬਣਿਆ ਹੋਇਆ। ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਗੱਲਬਾਤ ਜ਼ਰੂਰ ਹੋ ਸਕੇ, ਪਰ ਜਿਸ ਤਰ੍ਹਾਂ ਦੀਆਂ ਤਸਵੀਰਾਂ ਨੇ ਇਹ ਆਪਣੇ ਆਪ ਦੇ ਵਿੱਚੋਂ ਬੇਹੱਦ ਖੌਫਨਾਕ ਤਸਵੀਰਾਂ ਨੇ। ਨਾਲ ਦੀ ਨਾਲ ਦਿਖਾਉਣ ਦੀ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਆਖਰ ਪਰਿਵਾਰ ਇਸ ਵੇਲੇ ਕਿਸ ਵਿਫਤਾ ਦੀ ਘੜੀ ਦੇ ਵਿੱਚ ਮੌਜੂਦ ਹੈ। ਕੈਮਰਾ ਪਰਸਨ ਨੂੰ ਕਹੂੰਗਾ ਕਿ ਤੁਸੀਂ ਆਓ ਤੇ ਨਾਲ ਦੀ ਨਾਲ ਗੱਲਬਾਤ ਕਰੀਏ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਉਹ ਇਸ ਘਰ ਦੇ ਬਣੇ ਹੋਏ ਨੇ। ਪਹਿਲਾਂ ਤਾਂ ਤਸਵੀਰਾਂ ਦੇਖੋ ਕਿਸ ਤਰ੍ਹਾਂ ਘਰ ਸਾਰਾ ਖਤਮ ਹੋ ਚੁੱਕਿਆ। ਬਾਪੂ, ਆਪਣਾ ਹੀ ਘਰ ਹੈ?
ਹਾਂਜੀ, ਆਪਣੇ ਘਰ ਹੈ ਜੀ।
ਬਹੁਤ ਮੰਦਾ ਹਾਲ ਹੋ ਗਿਆ।
ਅੱਛਾ ਜੀ, ਕੀ ਕੀਤਾ ਜੇ ਹੁਣ, ਮਰਜ਼ੀ ਆ ਨਾ, ਰੱਬ ਦੀ ਮਰਜ਼ੀ ਆ ਜੀ, ਕੋਈ ਅਸੀਂ ਕੋਈ ਕਰ ਸਕਦੇ ਹਾਂ?
ਹਾਂ। ਹੂੰ
ਹਾਂਜੀ, ਇਹ ਮੇਰੇ ਸਿੱਖ ਭਰਾ ਵੀਰ ਸਾਡੇ ਮਦਦ ਕਰਦੇ ਆ, ਇਹ ਮਦਦ ਕਰਦੇ ਆ।
ਆਉਂਦੇ ਹਾਂ ਤੁਹਾਡੇ ਕੋਲ, ਪਹਿਲਾਂ ਦਿਖਾ ਦੇਵਾਂ ਇੱਕ ਵਾਰ ਤਾਂ ਹਾਲਾਤ ਦੇਖੋ। ਬਹੁਤ ਖੌਫਨਾਕ ਮੰਜ਼ਰ ਹੈ ਇਹ ਬਹੁਤ। ਤਾਂ ਖੇਤ ਮਕਾਨ ਦਰਿਆ ਦਾ ਰੂਪ ਧਾਰ ਚੁੱਕੇ ਨੇ ਤੇ ਲਗਾਤਾਰ ਜਿਸ ਤਰ੍ਹਾਂ ਦੇ ਹਾਲਾਤ ਨੇ, ਘਰ ਦਾ ਬਹੁਤ ਬੁਰਾ ਹਾਲ ਹੋ ਗਿਆ ਭਾਜੀ।
ਹਾਂਜੀ, ਦੇਖ ਲਓ ਸਰ, ਕੀ ਕਰਨਾ ਹੁਣ, ਕੁਦਰਤ ਦੀ ਮਾਰ ਪੈ ਗਈ ਹੈ।
ਹਾਂ।
ਤੇ
ਪਰ ਚਿਹਰੇ ਤੇ ਮੁਸਕਾਨ ਹੈ ਭਰਾ।
ਕੀ ਕਰੀਏ ਵੀਰ, ਹੁਣ ਨਾ ਰੋਇਆ ਵੀ ਨਹੀਂ ਜਾਂਦਾ।
ਹਾਂ। ਹੂੰ ਰੋਣ ਤੋਂ।
ਇਹ ਬਾਤ ਹੈ, ਅੰਦਰੋਂ ਅੰਦਰੀ ਤੇ ਰੋਣਾ ਹੀ ਪੈਣਾ ਹੈ।
ਹਾਂ ਹਾਂ।
ਇੱਦਾਂ ਦਾ ਘਰ ਦੇਖ ਕੇ, ਚੰਗਾ ਭਲਾ ਘਰ ਬਣਾਇਆ ਸੀ, ਮਿਹਨਤ ਕਰਕੇ ਬਣਾਇਆ ਸੀ, ਹੁਣ ਕੀ ਕਰੀਏ, ਹੁਣ ਮਜਬੂਰੀ ਆ।
ਹੂੰ ਹੂੰ ਅੱਛਾ, ਪੈਲੀ ਕਿੰਨੀ ਸੀਗੀ ਬਾਈ?
ਕਿ ਪਹਿਲੀ ਕਿੱਲਾ ਡੇਢ ਹੀ ਸਾਡੀ।
ਸਾਰੀ?
ਨਹੀਂ, ਇੱਧਰ ਖਰਾਬ ਹੋ ਗਈ ਹੈ, ਝੋਨਾ ਖਰਾਬ ਹੋ ਗਿਆ।
ਸਰ।
ਹਾਂਜੀ।
ਅੱਛਾ, ਪਾਣੀ ਇੱਥੇ ਇਹਨਾਂ ਪੰਜ ਸੱਤ ਘਰਾਂ ਤੇ ਤਾਂ ਬਹੁਤ ਦਬਾਅ ਸੀਗਾ ਪਾਣੀ ਦਾ।
ਹਾਂਜੀ, ਪਹਿਲਾਂ ਉੱਧਰੋਂ ਆਇਆ ਨਾ ਸਾਰਾ, ਪਹਿਲਾਂ ਪਾਣੀ ਐਂ ਵਗਿਆ ਆ, ਜਦੋਂ ਇੱਧਰੋਂ ਡਾਕ ਲੱਗੀ ਫਿਰ ਪਾਣੀ ਇੱਧਰਲੇ ਸੱਜੇ ਬੰਨੇ ਨੂੰ ਵਗਣ ਲੱਗ ਪਿਆ।
ਹੂੰ
ਇਹ ਕਰਕੇ ਸਾਨੂੰ ਮਾਰ ਬਹੁਤੀ ਪਈ ਹੈ।
ਹੂੰ ਅੱਛਾ, ਤੁਸੀਂ ਘਰ ਹੀ ਸੀਗੇ ਜਦੋਂ ਇੱਥੇ ਪਾਣੀ ਆਇਆ?
ਨਹੀਂ ਨਹੀਂ, ਉਦੋਂ ਨਹੀਂ ਸੀ ਘਰੇ।
ਹੂੰ
ਅਸੀਂ ਨਾ ਜਦੋਂ ਆਹ ਤੁਸੀਂ ਟੁੱਟੀ ਉਦੋਂ ਚੱਲ ਗਏ ਹਾਂ ਰੰਪ ਦੇ ਬੱਚੇ ਲੈ ਕੇ।
ਅੱਛਾ, ਇੱਥੋਂ ਸਾਰੇ ਬਾਹਰ ਨਿਕਲ ਗਏ।
ਹਾਂਜੀ, ਉਦੋਂ ਮਤਲਬ ਪਾਣੀ ਇੱਥੋਂ ਇੰਨਾ, ਆਹ ਜਿਹੜੀ ਵੀਰ ਹੁਣਾਂ ਦੀ ਕੋਠੀ ਆ ਨਾ, ਇਹ ਮਤਲਬ ਅੱਧੀ ਡੁੱਬ ਗਈ ਸੀ ਜਦੋਂ ਮਤਲਬ ਅਸੀਂ ਨਿਕਲੇ ਹਾਂ ਘਰੋਂ।
ਹਾਂਜੀ।
ਇੰਨਾ ਜ਼ਿਆਦਾ ਪਾਣੀ ਜਲਦੀ ਆ ਗਿਆ ਸੀ ਪਾਣੀ।
ਇੰਨਾ ਮਤਲਬ
ਹਾਂਜੀ, ਵੀ ਜ਼ਿਆਦਾ ਤੇਜ਼ ਪਾਣੀ ਆਇਆ ਸੀ, ਤੇਜ਼ ਰਫ਼ਤਾਰ 'ਚ।
ਇੰਨਾ ਤੇਜ਼ ਪਾਣੀ। ਤੁਸੀਂ ਮਤਲਬ ਆਪਣੇ ਬੱਚਿਆਂ ਦੀ ਤੇ ਖੁਦ ਦੀ ਜ਼ਿੰਦਗੀ ਬਚਾ ਕੇ।
ਹਾਂਜੀ, ਬੱਚੇ ਲੈ ਕੇ ਅਸੀਂ ਗਏ, ਅਸੀਂ ਕੋਈ ਚੀਜ਼ ਨਹੀਂ ਇੱਥੋਂ ਛੇੜੀ ਜਾਂ ਮਤਲਬ ਕਿੱਦਾਂ ਬੱਚੇ ਲੈ ਕੇ ਅਸੀਂ ਇੱਥੋਂ ਚੱਲ ਗਏ ਹਾਂ।
ਅਸੀਂ ਤੁਸੀਂ ਬੰਨ੍ਹ ਤੇ ਰਾਖੀ ਰੱਖਦੇ ਹਾਂ ਨਾ ਰਾਤ ਵੀ ਪਾਣੀ
ਹਾਂ।
ਸਾਰੀ ਰਾਤ ਸਾਡੇ
ਚੜ੍ਹਦਾ ਸੀ,
ਹੂੰ
ਪਿੰਡ ਦੇ ਮੁੰਡੇ ਮਤਲਬ।
ਜਦੋਂ ਇੱਕਦਮ ਤੁਸੀਂ ਟੁੱਟੀ ਤੇ ਫਿਰ ਅਸੀਂ ਆਪਦੇ ਬੱਚੇ ਹੀ ਬੱਸ ਕੱਢੇ।
ਹੂੰ। ਅੱਛਾ ਬਾਈ ਜੀ, ਕਿੰਨੇ ਦਿਨ ਬਾਅਦ ਵਾਪਸੀ ਹੋਈ ਘਰ?
ਇੱਥੇ ਅਸੀਂ ਘੱਟੋ ਘੱਟ 10 ਦਿਨਾਂ ਬਾਅਦ ਆਏ ਹਾਂ।
ਹਾਂ, 27 ਤਰੀਕ ਨੂੰ ਅਸੀਂ ਗਏ ਹਾਂ, 27 ਤਰੀਕ ਨੂੰ ਪਾਣੀ ਆਇਆ ਸੀ।
ਮੈਂ ਇੱਕ ਤਸਵੀਰ ਤੁਹਾਨੂੰ ਕੈਮਰਾ ਪਰਸਨ ਨੂੰ ਕਹੂੰਗਾ ਕਿ ਉਹ ਤਸਵੀਰ ਦਿਖਾਓ।
ਹਾਂਜੀ।
ਇਹ ਖੌਫਨਾਕ ਮੰਜ਼ਰ ਹੈ। ਇੱਥੇ ਇੱਥੇ ਤੱਕ ਪਾਣੀ ਸੀਗਾ। ਦਲੇਰੇ ਦਿਖਾਓ ਤੁਸੀਂ ਹਾਲਾਤ ਕੀ ਬਣੇ ਹੋਏ ਹੋਣੇ ਆ। ਤਾਂ ਇਹ ਦੇਖੋ, ਇਹ ਘਰਾਂ ਦੇ ਹਾਲਾਤ ਨੇ। ਦੇਖੋ, ਇਹ ਜ਼ਿਮੀਂਦਾਰਾਂ ਦੇ ਘਰਾਂ ਦੇ ਹਾਲਾਤ ਬਣ ਗਏ। ਇਹ ਦਰਵਾਜ਼ੇ ਲੱਗੇ ਜ਼ਰੂਰ ਹੋਏ ਆ, ਪਰ ਜਿਨ੍ਹਾਂ ਨੂੰ ਪਾਣੀ ਲੱਗ ਜਾਵੇ ਉਹਨਾਂ ਦਾ ਹਾਲਾਤ। ਬਾਈ ਜੀ, ਸਾਰੇ ਘਰ ਦਾ ਮੰਦਾ ਹਾਲ ਹੋ ਗਿਆ।
ਬਹੁਤ ਬਾਈ ਜੀ, ਦੇਖੋ ਝੋਲੀਆਂ ਪੈ ਗਈਆਂ।
ਹੂੰ
ਸਫਾਈ ਕਰਨ ਨੂੰ ਜੀ ਨਹੀਂ ਕਰਦਾ, ਇੱਕ ਅੱਧਾ ਅੰਦਰ ਕਰ ਲਈਦਾ, ਫਿਰ ਬਹਿ ਜੀਦਾ।
ਹੂੰ।
ਆਹ ਦੇਖੋ ਦਬ ਗਏ ਸਾਰੇ, ਆਹ ਵੇਖੋ ਸਾਰੇ ਦਬ ਗਏ ਆ।
ਦਬ ਗਿਆ। ਹੂੰ ਹੂੰ। ਸਾਰੇ ਦਬ ਗਏ ਜੀ।
ਹਾਂਜੀ,
ਕਿ ਮਾਫੀ ਚਾਹੁੰਦਾ, ਕਿੰਨੀ ਦੇਰ ਪਹਿਲਾਂ ਮਕਾਨ ਬਣਾਇਆ ਸੀਗਾ ਜੀ?
ਅਸੀਂ 2014 ਦੇ ਵਿੱਚ ਸਿਰਫ ਛੱਤ ਹੀ ਛੱਤ ਖੜੀ ਕੀਤੀ, ਪਲਸਤਰ ਪਲਸਤਰ ਕੁਝ ਨਹੀਂ ਕਰਾਇਆ।
ਅੱਛਾ, ਹੁਣੇ
2 ਕੁ ਸਾਲ ਹੋ ਗਏ ਪਲਸਤਰ ਕਰਵਾਏ ਨੂੰ, ਫਰਸ਼ ਪਾਏ ਨੂੰ।
ਹੁਣੇ ਮਤਲਬ ਨਵਾਂ ਹੀ ਬਣਿਆ
ਇਹ ਅਜੇ ਨਵਾਂ ਹੀ ਬਣਿਆ ਤਾਂ ਇਹ ਦੇਖਾ ਬਾੜੀਆਂ ਬੂੜੀਆਂ ਤਾਂ ਹੀ ਨਹੀਂ ਕੜਾਈ ਚੜੀਆਂ ਇਹ।
ਹਾਂਜੀ, ਨਵੇਂ ਨਵੇਂ। ਮਤਲਬ ਹਜੇ ਤੱਕ ਸਾਡੇ ਕੋਲ ਹਿਸਾਬ ਲਾ ਲਓ ਕਿ ਆ ਸ਼ੀਸ਼ੇ ਬਾਰੀਆਂ ਕੁਝ ਨਹੀਂ ਚੜੇ।
ਤਾਂ ਬਿਲਕੁਲ ਬਹੁਤ ਤਰਸਯੋਗ ਤਸਵੀਰਾਂ ਨੇ। ਇਹ ਬੈਲਟ ਹੈ ਕਰੀਬ ਇਹ ਭਾਜੀ, ਤੁਹਾਡੀ ਸਾਰੇ ਮਕਾਨ ਹੀ ਐਵੇਂ ਹੋ ਗਿਆ ਤੁਹਾਡੇ ਨਾਲ ਵੀ?
ਹਾਂਜੀ, ਸਾਰੇ ਇਦਾਂ ਹੀ ਹੋ ਗਏ ਵੀਰ ਜੀ, ਸਾਰੇ।
ਸਾਹਮਣੇ ਉਹ ਕੋਠੀ ਦੇਖ ਲਓ,
ਹਾਂਜੀ, ਉਹ ਸਾਡੇ ਤਾਏ ਦੇ ਬੇਟੇ ਦੀ, ਵੱਡੇ ਦੀ।
ਹਾਂਜੀ, ਉਹਨਾਂ ਦੀ ਤਾਂ ਕੋਠੀ ਡਿੱਗ ਗਈ।
ਕਹਿੰਦੇ ਸਿੰਘ ਹੀ ਆਉਂਦੇ ਆ, ਪਰ ਤਸਵੀਰਾਂ ਬਹੁਤ ਤਰਸਯੋਗ ਨੇ। ਦੇਖੋ, ਚੰਗੇ ਭਲੇ ਘਰ ਦੇ ਹਾਲਾਤ ਕੀ ਬਣ ਗਏ, ਇਹ ਆਪਣੇ ਆਪ ਦੇ ਵਿੱਚ।
ਇੱਥੇ ਭਾਈ ਮਿੱਟੀ ਅੱਗੇ ਨਿਕਲੀ ਜੇ, ਥੱਲੇ ਨਾ ਗਿਰ ਜਿਓ।
ਦੇਖੋ ਕਿਸ ਤਰ੍ਹਾਂ ਦੇ ਹਾਲਾਤ ਇੱਥੇ ਬਣੇ ਹੋਏ ਨੇ। ਬਹੁਤ
ਉਹ ਦੇਖੋ ਲੰਬਾੜੀ ਟੁੱਟੀ ਸੁੱਟੀ ਅੰਦਰੋਂ ਕੱਢ ਕੇ ਅੱਜ।
ਉਹ ਠੀਕ ਸੀਗੀ ਪਹਿਲਾਂ,
ਹਾਂਜੀ, ਬਿਲਕੁਲ ਠੀਕ ਸੀ, ਨਵੀਂ ਲਈ ਸੀ ਅਸੀਂ।
ਸਾਰੀ ਖਰਾਬ,
ਹਾਂਜੀ, ਸਾੜੀ ਖਰਾਬ ਹੋ ਗਈ।
ਸਰ ਬਚੇ ਕੁਝ ਨਹੀਂ ਆ, ਇਹ ਵੀ ਕੋਈ ਸਿੰਘ ਵੀਰ ਪਿਆ ਮੰਜੇ ਦੇ ਕੇ ਗਏ ਲੰਮੇ ਪੈਣ ਨੂੰ, ਸਾਡੇ ਕੋਲ ਮੰਜੇ ਵੀ ਨਹੀਂ ਬਚੇ।
ਹਾਂਜੀ, ਬਿਸਤਰੇ ਦੇ ਕੇ ਗਏ ਨੇ, ਮਤਲਬ ਰਾਸ਼ਨ ਆਉਣ ਡਿਆ ਵਾ।
ਕੱਪੜੇ ਦੇ ਕੇ ਗਏ, ਜਿਹੜੇ ਕੱਪੜੇ ਪਏ ਸੀ ਉਹੋ ਹੀ ਰਹਿ ਗਏ ਸੀ ਬਾਹਰ, ਜਿਹੜੇ ਗਲ ਪੈ ਕੇ ਦੌੜ ਗਏ ਹਾਂ,
ਗਲ।
ਕੁਛ ਵੀ ਨਹੀਂ ਬਚਿਆ,
ਉਹੋ ਹੀ ਕੱਪੜੇ ਬਚੇ ਜਿਹੜੇ ਗਲ ਪਏ ਸੀ ਬਸ।
ਬਸ ਸਭ ਕੁਝ ਨਸ਼ਟ ਹੋ ਗਿਆ, ਹਰ ਇੱਕ ਚੀਜ਼ ਖਤਮ ਹੋ ਗਈ ਹੈ। ਕਹਿੰਦੇ ਸੌਣ ਦੇ ਲਈ, ਆਰਾਮ ਦੇ ਲਈ ਮੰਜੇ ਵੀ ਇੱਥੇ ਪੰਜਾਬੀ ਸਿੰਘ ਦੇ ਕੇ ਜਾ ਰਹੇ ਨੇ, ਕੋਈ ਸਾਰ ਨਹੀਂ ਲੈ ਰਿਹਾ। ਲੋੜ ਆ ਹੁਣ ਇਹਨਾਂ ਦੀ ਬਾਂਹ ਫੜਨ ਦੀ। ਸਭ ਕੁਝ ਖਤਮ ਹੋ ਗਿਆ, ਹਰ ਇੱਕ ਚੀਜ਼ ਤਹਿਸ ਨਹਿਸ ਹੋ ਗਈ। ਸਾਡੇ ਹੀ ਆਪਣੇ ਨੇ, ਤਾਂ ਇਹਨਾਂ ਦੀ ਬਾਂਹ ਫੜੋ ਤਾਂ ਕਿ ਇਹ ਇਹਨਾਂ ਦੀ ਜ਼ਿੰਦਗੀ ਫਿਰ ਸ਼ੁਰੂ ਹੋ ਸਕੇ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, daily post Punjabi.